ਵਿਆਹ ਸਮਾਗਮ ਦੇ ਲਈ ਆਯੋਜਿਤ ਜਾਗੋ ਦੇ ਵਿੱਚੋਂ ਦੋ ਨੌਜਵਾਨ ਬੈਗ ਲੈ ਕੇ ਫਰਾਰ ਹੋ ਗਏ ਨੇ ਤੇ ਵੀਹ ਲੱਖ ਦਾ ਬੈਗ ਇੱਥੋਂ ਚਲੇ ਜਾਣ ਤੋਂ ਬਾਅਦ ਸਭ ਨੂੰ ਭਾਜੜਾਂ ਪੈ ਗਈਆਂ ਨੇ। ਦਰਅਸਲ ਫਗਵਾੜਾ ਲੁਧਿਆਣਾ ਰੋਡ ਤੇ ਸਥਿਤ ਮਾਨ ਰਿਜ਼ੋਰਟ ਦੇ ਵਿੱਚ ਵਿਆਹ ਦਾ ਜਸ਼ਨ ਮਨਾਉਣ ਦੇ ਲਈ ਆਯੋਜਿਤ ਜਾਗੋ ਸਮਾਗਮ ਦੇ ਵਿੱਚੋਂ ਦੋ ਨੌਜਵਾਨ ਬੈਗ ਲੈ ਕੇ ਫਰਾਰ ਹੋ ਜਾਂਦੇ ਨੇ। ਬੈਗ ਦੇ ਵਿੱਚ ਸੋਨੇ ਦੇ ਗਹਿਣੇ, ਵਿਦੇਸ਼ੀ ਕਰੰਸੀ, ਭਾਰਤੀ ਕਰੰਸੀ ਤੇ ਹੋਰ ਸਮਾਨ ਸੀ। ਚੋਰੀ ਦੇ ਦੌਰਾਨ ਦੱਸਿਆ ਜਾ ਰਿਹਾ ਕਿ ਵੀਹ ਲੱਖ ਦਾ ਨੁਕਸਾਨ ਹੋਇਆ ਹੈ ਤੇ ਉਧਰ ਹੀ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਫਗਵਾੜਾ ਦੇ ਮਾਨ ਰਿਸੋਰਟ ਦੇ ਵਿੱਚ ਪੁੱਤਰ ਦੇ ਵਿਆਹ ਦੇ ਲਈ ਜਾਗੋ ਸਮਾਗਮ ਹੋ ਰਿਹਾ ਸੀ ਤੇ ਮਹਿਲਾ ਦਾ ਇਹ ਕਹਿਣਾ ਹੈ ਕਿ ਸਾਰੇ ਰਿਸ਼ਤੇਦਾਰ ਅ, ਇੱਥੇ ਆਨੰਦ ਮਾਣ ਰਹੇ ਸਨ ਤੇ ਇਸੇ ਦਰਮਿਆਨ ਜਦੋਂ ਸਟੇਜ ਤੇ ਜਾਗੋ ਰਸਮਾਂ ਨਿਭਾ ਰਹੀ ਸੀ ਤਾਂ ਉਸ ਦਾ ਬੈਗ ਚੋਰੀ ਕਰ ਲਿਆ ਗਿਆ। ਬੈਗ ਦੇ ਵਿੱਚ ਸੋਨੇ ਦੇ ਗਹਿਣੇ ਤੇ ਹੋਰ ਕੀਮਤੀ ਸਮਾਨ ਵੀ ਸੀ। ਉਸ ਦਾ ਕਹਿਣਾ ਹੈ ਰਿਜ਼ੋਰਟ ਦੀ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਇਹ ਵੇਖ ਕੇ ਹਰ ਕੋਈ ਹੈਰਾਨ ਰਹਿ ਗਿਆ ਕਿ ਦੋ ਨੌਜਵਾਨ ਜੋ ਪਹਿਲਾਂ ਸਮਾਗਮ 'ਚ ਸ਼ਾਮਲ ਹੋ ਰਹੇ ਸਨ, ਕੋਟ ਪੈਂਟ ਪਾਏ ਹੋਏ ਸਨ ਤੇ ਉਹ ਬੈਗ ਲੈ ਕੇ ਭੱਜ ਜਾਂਦੇ ਨੇ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਹੈ।
ਮਾਮਲਾ ਕੀ ਇੱਕ ਜਿਹੜਾ ਅੱਜ ਰਿਸੋਰਟ ਦੇ ਵਿੱਚ ਖੜੇ ਆਪਣੇ?
ਮਾਮਲਾ ਆਇਆ ਜੀ, ਮੇਰੀ ਮਾਸੀ ਦੇ ਲੜਕੇ ਦੀ ਜਾਗੋ ਸੀਗੀ ਪੈਲਸ 'ਚ ਤੇ ਅਸੀਂ ਜਾਗੋ ਦੇ ਫੰਕਸ਼ਨ ਤੇ ਆਏ ਆ। ਹਲੇ ਪੈਲਸ ਦੇ ਵਿੱਚ ਆਏ ਆ, ਮਾਨ ਰਿਸੋਰਟ ਆ, ਮਾਨ ਰਿਸੋਰਟ ਫਗਵਾੜੇ ਚਾਚੋਕੀ ਦੇ ਵਿੱਚ। ਅਸੀਂ ਹਲੇ ਐਂਟਰ ਹੋਏ ਆ, ਯਾਨੀ ਕਿ ਥੋੜ੍ਹੇ ਜਿਹੇ ਨਾਨਕਾ ਮੇਲ ਆਇਆ ਤੇ ਸਾਡੀ ਮਾਸੀ ਦਾ ਪਰਸ ਚੁੱਕ ਹੋ ਗਿਆ, ਜਿਸ ਦੇ ਵਿੱਚ ਦਸ ਲੱਖ ਰੁਪਈਆ, ਗੋਲਡ ਤੇ ਬਾਹਰਲੀ ਕਰੰਸੀ ਸੀਗੀ। ਠੀਕ ਹੈ ਜੀ, ਬਾਹਰਲੇ ਯੂਰੋ, ਦਸ ਲੱਖ ਰੁਪਈਆ ਤੇ ਗੋਲਡ ਸੀਗਾ।
ਸਰ, ਕੋਈ ਸੀਸੀਟੀਵੀ ਕੈਮਰੇ ਵਿੱਚ ਆਏ?
ਸੀਸੀਟੀ ਕੈਮਰੇ ਵਿੱਚ ਬੰਦੇ ਆਏ ਆ ਜੀ।
ਹਾਂਜੀ, ਕਿੰਨੇ ਵਿਅਕਤੀ ਸੀਗੇ ਜੀ?
ਠੀਕ ਹੈ ਜੀ। ਦੋ ਜਣੇ ਆ, ਸੀਸੀਟੀ ਕੈਮਰੇ ਵਿੱਚ ਆਏ ਆ। ਤੇ ਬਾਕੀ ਦੇਖੋ ਜੀ, ਪੈਲਸ ਦੇ ਕੋਈ ਕੈਮਰੇ ਕਲੀਅਰ ਨਹੀਂ ਚੱਲਦੇ।
ਹਾਂਜੀ।
ਦੋ, ਇੱਕ ਕੈਮਰੇ ਦੇ ਵਿੱਚ ਦੋ ਬੰਦੇ ਆਏ ਆ, ਸਾਹਮਣੇ ਬੈਠੇ ਆ ਤੇ ਉਹ ਆ ਆ ਦੇਖੋ ਜੀ, ਆਹ ਵਾਲੇ।
ਹਾਂਜੀ ਹਾਂਜੀ।
ਤੇ ਅਸੀਂ ਉਹ ਕਹਿੰਦੇ ਆ, ਪੈ- ਪੈਲਸ ਵਾਲੇ ਕਹਿੰਦੇ ਵੀ ਸਾਡੇ ਕੈਮਰੇ ਚੱਲਦੇ ਨਹੀਂ, ਸਾਨੂੰ ਇਨਸਾਫ ਚਾਹੀਦਾ, ਸਾਡਾ ਸਮਾਨ ਸਾਨੂੰ ਵਾਪਸ ਚਾਹੀਦਾ, ਸਾਨੂੰ ਬੰਦੇ ਚਾਹੀਦੇ ਆ ਜੀ।
ਤੇ ਉਹ ਕਹਿੰਦੇ ਆ ਕਿ ਕੈਮਰੇ ਬੰਦ ਹੋ
ਸਰ, ਕੋਈ ਗੋਲਡ ਵਗੈਰਾ ਵੀ ਸੀਗਾ ਵਿੱਚ?
ਸਰ, ਗੋਲਡ ਵੀ ਸੀਗਾ, ਬ- ਦਸ ਲੱਖ ਰੁਪਈਆ ਤੇ ਬਾਹਰਲੀ ਕਰੰਸੀ ਤੇ ਆਈਫੋਨ।
ਸੀਸੀਟੀਵੀ ਕੈਮਰੇ ਵਿੱਚ ਆਏ ਕਿ ਬੰਦੇ?
ਹਾਂਜੀ, ਬੰਦੇ ਆਏ ਜੀ ਸੀਟੀ ਕੈਮਰੇ 'ਚ।
ਹਾਂਜੀ, ਕਿੰਨੇ ਵਿਅਕਤੀ ਆ ਰਹੇ?
ਦੋ। ਹਾਂਜੀ, ਐਨ ਆਰ I ਸਾਰੇ ਆਏ ਆ ਸਾਡੇ। ਦੇਖੋ ਜੀ, ਸਾਡਾ ਫੰਕਸ਼ਨ ਸਾਰਾ ਖਰਾਬ ਹੋ ਗਿਆ, ਅਸੀਂ ਕੋਈ ਫੰਕਸ਼ਨ ਇੰਜੋਏ ਨਹੀਂ ਕੀਤਾ। ਠੀਕ ਹੈ ਜੀ, ਹੁਣ ਸਾਨੂੰ ਇਨਸਾਫ ਚਾਹੀਦਾ ਤੇ ਨਾ ਅਸੀਂ ਕਰਨਾ ਚਾਹੁੰਦੇ ਆ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਪੁਲਿਸ ਨੂੰ ਕੀਤੀ ਸ਼ਿਕਾਇਤ ਜੀ, ਪੁਲਿਸ ਪੁਲਿਸ ਆਈ ਹੈ ਜੀ।
ਹਾਂਜੀ, ਕੋਈ ਵਿਅਕਤੀ ਵੀ ਲੈ ਕੇ ਗਏ ਆ?
ਤੇ ਉਹਨੇ ਕੁਛ ਨਹੀਂ ਹਲੇ ਜਾਣੀ ਕਾਰਵਾਈ, ਵੇਟਰ ਨੂੰ ਲੈ ਗਏ ਇੱਕ ਨੂੰ ਤੇ
ਮੈਨੇਜਰ ਨਾਲ ਗੱਲਬਾਤ ਕੀਤੀ ਸੀ, ਕੀ ਕਿਹਾ ਉਹਨਾਂ ਨੇ ਜਦੋਂ ਮੈਨੇਜਰ ਨੂੰ ਲੈ ਕੇ ਗਏ?
ਮੈਨੇਜਰ ਸਾਹਿਬ ਮੈਨੇਜਰ ਸਾਹਿਬ ਨੇ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ।
ਕੋਈ ਕੈਮਰੇ ਵਗੈਰਾ ਚੱਲ ਰਹੇ?
ਦੋ ਤਿੰਨ ਮਿੰਟ ਤੱਕ ਬੰਦ ਹੋ ਗਏ।
ਠੀਕ ਹੈ ਜੀ। ਉਹ ਕਹਿੰਦੇ ਉਹ ਕਹਿੰਦੇ ਉਹ ਕਹਿੰਦੇ ਕੈਮਰੇ ਸਾਡੇ ਬੰਦ ਹੈ, ਚੱਲਦੇ ਨਹੀਂ। ਠੀਕ ਹੈ ਜੀ, ਜੇ ਪੈ- ਐਡਾ ਵੱਡਾ ਰਿਸੋਰਟ ਆ, ਉਹਨਾਂ ਦੇ ਕੈਮਰੇ ਕਿਉਂ ਨਹੀਂ ਚੱਲਦੇ? ਠੀਕ ਹੈ ਜੀ, ਬਿਜਲੀ ਸਰਕਟ ਨਾਲ ਖਰਾਬ ਹੋਏ ਆ ਤੇ ਉਹਨਾਂ ਨੂੰ ਠੀਕ ਕਰਵਾਉਣਾ ਉਹਨਾਂ ਦਾ ਫਰਜ਼ ਸੀਗਾ ਨਾ, ਇਸ ਕਰਕੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ।
ਮੈਂ ਹੁਸਨ ਲਾਲ।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਉਹ?
ਅੱਜ ਸਾਡੇ ਪਰਿਵਾਰ ਦੇ ਅ, ਮੈਂਬਰ ਦੇ ਇੱਥੇ ਜਾਗੋ ਸੀਗੀ ਮਾਨ ਰਿਸੋਰਟ ਦੇ ਵਿੱਚ, ਜਿੱਥੇ ਅਜੇ ਫੰਕਸ਼ਨ ਜਸਟ ਸਟਾਰਟ ਹੀ ਹੋਇਆ ਸੀ, ਕੁਝ ਲੈਣ ਦੇਣ ਚੱਲ ਰਿਹਾ ਸੀਗਾ ਤੇ ਇਨ ਬਿਟਵੀਨ ਲੜਕੇ ਦੀ ਮਾਤਾ ਦਾ ਜਿਹੜਾ ਹੈਗਾ ਪਰਸ, ਉਹ ਇੱਥੇ ਅਣਜਾਣ ਕੋਈ ਵਿਅਕਤੀ ਦੋ ਘੁਸੇ ਹੋਏ ਸੀ ਜਿਨ੍ਹਾਂ ਨੇ ਇਹਨੂੰ ਚੱਕ ਲਿਆ ਤੇ ਉਹ ਕਿਤੇ ਪਕੜ 'ਚ ਨਹੀਂ ਆਏ। ਜਦੋਂ ਅਸੀਂ ਸਪੈਸ਼ਲੀ ਇਹਦੇ ਦੇ ਮੈਨੇਜਰ ਦੇ ਨਾਲ ਜਾਂ ਇਹਨਾਂ ਦੇ ਮਾਲਕ ਨਾਲ ਗੱਲ ਕੀਤੀ ਹੈਗੀ ਆ ਤੇ ਉਹ ਕਹਿ ਰਿਹਾ ਕਿ ਸਾਡੇ ਇੱਥੇ ਕੋਈ ਵੀ ਕੈਮਰੇ ਵਗੈਰਾ ਵਰਕਿੰਗ 'ਚ ਨਹੀਂ ਹੈਗੇ ਤੇ ਅਸੀਂ ਪੁਲਿਸ ਨੂੰ ਰਿਪੋਰਟ ਕੀਤੀ ਹੈ, ਪਰ ਪੁਲਿਸ ਵੱਲੋਂ ਹਜੇ ਕੋਈ ਕਾਰਵਾਈ ਨਹੀਂ। ਅਸੀਂ ਇਨਸਾਫ ਚਾਹੁੰਦੇ ਹਾਂ ਤਾਂ ਕਿ ਇਸ ਪਰਿਵਾਰ ਨੂੰ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਸਾਡੇ ਪਰਿਵਾਰ ਦੇ ਵਿੱਚ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ?
ਕੋਈ ਦਸ ਲੱਖ ਦੇ ਦਸ ਲੱਖ ਦੇ ਕਰੀਬ ਇਹਨਾਂ ਦਾ ਕੈਸ਼ ਸੀਗਾ, ਉਹ ਤੋਂ ਬਾਅਦ ਗੋਲਡ ਸੀਗਾ ਔਰ ਬਾਹਰ ਦੀ ਜੁਐਲਰੀ ਵਗੈਰਾ ਇਹਦੇ ਵਿੱਚ ਸੀਗੀ।
ਗੋਲਡ ਕਿੰਨਾ ਕੁ ਸੀਗਾ ਸਰ?
ਔਰ ਨਾਲ ਮੋਬਾਈਲ ਫੋਨ ਵੀ ਇਹਨਾਂ ਦਾ ਵਿੱਚ ਹੀ ਸੀਗਾ ਉਹਦੇ।
ਗੋਲਡ ਕਿੰਨਾ ਕੁ ਸੀਗਾ?
ਗੋਲਡ ਗੋਲਡ ਕਿੰਨੇ ਕੁ ਦੀ ਹੈ ਭੈਣ ਜੀ, ਤੁਸੀਂ ਦੱਸ ਸਕਦੇ ਹੋ?
ਗੋਲਡ ਕਿੰਨਾ ਸੀ ਮਾਸੀ?
ਵੀਹ ਲੱਖ ਦੇ ਲਗਭਗ ਵੀਹ ਲੱਖ ਦਾ ਨੁਕਸਾਨ ਹੋਇਆ ਹੈਗਾ।
ਵੀਹ ਲੱਖ ਦਾ ਹੋ ਗਿਆ ਟੋਟਲ।
ਬੰਦਾ ਪਛਾਣ ਚ ਆਇਆ ਕੌਣ ਸੀਗਾ?
ਬੰਦਾ ਇਹਨਾਂ ਦੇ ਇੱਥੇ ਮੋਬਾਈਲ ਦੇ ਵਿੱਚ ਫੋਟੋ ਹੈਗੀਆਂ ਨੇ, ਲੇਕਿਨ ਕਲੈਰਿਟੀ ਕਲੈਰਿਟੀ ਨਹੀਂ ਹੋ ਰਹੀ ਉਹਦੀ।
ਪਰ ਕਲੈਰਿਟੀ ਨਹੀਂ।
ਕੰਪਲੇਂਟ ਕੀਤੀ, ਉਹ ਕੰਪਲੇਂਟ ਵਿੱਚ
ਦੋ ਵਿਅਕਤੀ ਹੈਗੇ, ਪਰ ਜੋ ਪਕੜਿਆ ਗਿਆ ਇਹ ਮਤਲਬ ਪਕੜਿਆ ਨਹੀਂ ਗਿਆ, ਜਿਹੜਾ ਬ- ਉਹਦੇ ਕੈਮਰੇ 'ਚ ਦਿਖ ਰਿਹਾ ਹੈਗਾ ਬੱਚਾ, ਉਹ ਦਸ ਸਾਲ ਦੇ ਕਰੀਬ ਦਾ ਦਿਖ ਰਿਹਾ, ਬਲੈਕ ਕੋਟ ਪੈਂਟ ਪਾਇਆ ਹੋਇਆ ਤੇ ਉਹ ਉਹ ਆਪਣਾ ਪਿਕ ਕਰਕੇ ਤੇ ਪਿੱਛੋਂ ਨਾਲ ਦੀ ਸਾਈਡ ਤੋਂ ਨਿਕਲ ਗਿਆ।
ਇੱਕ ਨੇ ਬਲੈਕ ਤੇ ਇੱਕ ਨੇ
ਸਰ, ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ?
ਬਿਲਕੁਲ ਪੁਲਿਸ ਸ਼ਿਕਾਇਤ ਕੀਤੀ ਹੈ, ਪੁਲਿਸ ਦੇ ਲੋਕ ਇੱਥੇ ਆਏ ਸੀਗੇ, ਬਟ ਕੋਈ ਕਾਰਵਾਈ ਨਹੀਂ ਹੋਈ।
ਬਾਈ, ਕੋਈ ਲੱਗਾ ਕੋਈ ਬੰਦਾ, ਕੋਈ ਬਾਹਰਲਾ ਸੀਗਾ, ਕੋਈ ਵਿੱਚ ਦਾ ਸੀਗਾ ਬੰਦਾ ਕੋਈ?
ਨਹੀਂ, ਐਦਾਂ ਦੀ ਕੋਈ ਜੱਜਮੈਂਟ ਨਹੀਂ ਹੋ ਪਾਈ।
ਅੰਦਰ ਕੌਰ ਆ।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ?
ਮੇਰੇ ਬੇਟੇ ਦੀ ਮੈਰਿਜ ਸੀ ਮਾਨ ਰਿਸੋਰਟ ਦੇ ਵਿੱਚ, ਚਾਚੋਕੀ ਫਗਵਾੜੇ ਦੇ ਵਿੱਚ ਪੈਂਦਾ ਆ।
ਹਾਂਜੀ।
ਅਸੀਂ ਹੱਲੇ ਕੋਈ ਫੰਕਸ਼ਨ ਸ਼ੁਰੂ ਨਹੀਂ ਸੀ ਕੀਤਾ ਹੈਗਾ ਕਿ ਅ- ਸਾਡਾ ਫੰਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੇਰਾ ਪਰਸ ਚੋਰੀ ਹੋਇਆ।
ਅੱਜ ਸਾਡੀ ਜਾਗੋ ਸੀਗੀ।
ਜੇ- ਜਿਹਦੇ ਵਿੱਚ ਮੇਰਾ ਦਸ ਲੱਖ ਕੈਸ਼ ਸੀਗਾ ਤੇ ਵਿੱਚ ਮੇਰੇ ਗਹਿਣੇ ਸੀਗੇ, ਮੇਰੇ ਵਿੱਚ ਇੰਡੀਅਨ ਜ਼ੀਰੋ ਕਰੰਸੀ ਸੀਗੀ ਬਾਹਰਲੀ।
ਵਿਅਕਤੀ ਸੀਗਾ ਜੀ?
ਵੀਹ ਲੱਖ।
ਵੀਹ ਨਹੀਂ, ਵੀਹ ਤੋਂ ਵੀ ਭਾਜੀ ਜ਼ਿਆਦਾ ਮੇਰੇ, ਕਿਉਂਕਿ ਕਰੰਸੀ ਕਰੰਸੀ ਵਿੱਚ ਸੀਗੀ। ਠੀਕ ਹੈ ਜੀ।
ਇੰਡੀਅਨ ਰੁਪਏ ਦਾ ਵੀਹ ਲੱਖ।
ਦੋ ਦੋ ਤਿੰਨ ਹਜ਼ਾਰ ਜ਼ੀਰੋ ਸੀਗਾ ਵਿੱਚ। ਫਿਰ ਮੇਰੀ ਇਹ ਸਾਰੇ ਮੇਰਾ ਫਰੈਂਡ ਸਰਕਲ ਆਇਆ ਹੋਇਆ ਆ ਜ- ਇਸ ਵਿੱਚ ਮੇਰੀ ਵੀ ਮੈਨੂੰ ਆਪਣੇ ਆਪ ਨੂੰ ਇਨਸਲਟ ਫੀਲ ਹੁੰਦੀ ਆ, ਅਸੀਂ ਕੁਝ ਵੀ ਇੰਜੋਏ ਨਹੀਂ ਕਰ ਸਕੇ।
ਕੈਮਰੇ ਵਿੱਚ ਆਏ ਵਿਅਕਤੀ ਮੈਡਮ?
ਕੈਮਰੇ ਵਾਲੇ ਦੋ ਆਏ ਆ, ਸਾਡੇ ਇੱਥੇ ਚਾਚਾ ਜੀ ਆ, ਉਹਨਾਂ ਨੇ ਦੇਖਿਆ ਆ ਤੇ ਪੈ- ਪੈਲਸ ਵਾਲੇ ਕਹਿੰਦੇ ਦੋ ਮਿੰਟ ਲਈ, ਤਿੰਨ ਮਿੰਟ ਲਈ ਕੈਮਰੇ ਬੰਦ ਹੋ ਗਏ। ਇੱਦਾਂ ਕਿੱਦਾਂ ਬੰਦ ਹੋ ਗਏ? ਸਾਨੂੰ ਇਸ ਗੱਲ ਦਾ ਇਨਸਾਫ ਚਾਹੀਦਾ ਆ। ਅਸੀਂ ਕਹਿੰਦੇ ਤਿੰਨ ਮਿੰਟ ਲਈ ਕੈਮਰੇ, ਤਿੰਨ ਮਿੰਟ ਲਈ ਕੈਮਰੇ ਕਿੱਦਾਂ ਬੰਦ ਹੋ ਸਕਦੇ ਆ?
ਕੈਮਰੇ ਚੱਲ ਨਹੀਂ ਰਹੇ ਜੀ?
ਠੀਕ ਹੈ, ਉਦੋਂ ਹੀ ਹੋਏ ਜਦੋਂ ਮੇਰਾ ਪਰਸ ਚੋਰੀ ਹੋਇਆ ਆ। ਠੀਕ ਹੈ, ਇੱਧਰ ਲੇਡੀਜ਼ ਬੈਠੀਆਂ, ਮੈਨੂੰ ਨਹੀਂ ਸੀ ਪਤਾ ਵੀ ਬੈਕ ਤੇ ਇੱਕ ਰੂਮ ਦੂਸਰਾ ਹੈਗਾ ਦਰਵਾਜ਼ਾ। ਉਹ ਕਹਿੰਦੀਆਂ ਇਹ ਕੋਈ ਬੱਚਾ ਲੈ ਕੇ ਨੱਠਿਆ ਸੀਗਾ, ਭੱਜਿਆ, ਛੋਟਾ ਜਿਹਾ ਬੱਚਾ ਸੀ। ਵੀ ਅਸੀਂ ਕਿਹਾ ਵੀ ਘਰੇ ਆਪਣੀ ਮਾਂ ਦਾ ਪਰਸ ਲੈ ਕੇ ਚੱਲਿਆ। ਸਾਨੂੰ ਉਹਨਾਂ ਤੇ ਵੀ ਡਾਊਟ ਵਾ, ਮੈਨੂੰ ਉਹਨਾਂ ਤੇ ਵੀ ਡਾਊਟ ਵਾ, ਇਹ ਸਾਰੇ ਰਲੇ ਹੋਏ ਆ।
ਇਸ ਮਾਮਲੇ ਨੂੰ ਲੈ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਜੀ?
ਮੈਨੂੰ- ਹਾਂਜੀ, ਅਸੀਂ ਸ਼ਿਕਾਇਤ ਕੀਤੀ ਆ, ਅਸੀਂ ਰਿਪੋਰਟ ਰਿਪੋਰਟ ਕੀਤੀ ਆ ਅ, ਪੁਲਿਸ ਦਾ। ਮੈਨੂੰ ਇਹ ਸਾਡੀ ਭਰਜਾਈ ਆ, ਇਹ ਵੀ ਮੁਲਾਜ਼ਮ ਆ।
ਹਾਂਜੀ, ਐਫ ਆਰ ਆਈ ਦਰਜ ਕਰਾਉਣੀ ਆ ਅਸੀਂ।
ਕਰ ਦਿੱਤੀ
ਠੀਕ ਹੈ, ਕਰ ਦਿੱਤੀ।
ਨਹੀਂ ਕਰਾਉਣ ਜਾਣ ਲੱਗੇ ਲੱਗੇ ਮੈਡਮ ਤੁਹਾਨੂੰ ਕੋਈ ਜਾਣ ਕੇ ਕੀਤਾ ਕਿੰਨੇ ਕਿਸੇ ਦਾ ਸ਼ਰਾਰਤ ਕੀਤੀ ਕਿਸੇ ਨੇ?
ਮੈਨੂੰ ਲੈ ਮੈਂ- ਜਾਣ ਕੇ ਹੋਈ ਆ, ਮੈਨੂੰ ਸ਼ੱਕ ਆ, ਪੈ- ਇੱਥੇ ਆ ਸਾਰੇ ਸਟਾਫ ਤੇ ਸ਼ੱਕ ਆ ਮੈਨੂੰ।
ਕੋਈ ਲੇਡੀਜ਼ ਵੀ ਸੀਗੇ ਨਾਲ ਇਹਨਾਂ ਦੇ?
ਲੇਡੀਜ਼ ਮੈਨੂੰ ਪਤਾ ਨਹੀਂ ਹੈਗਾ, ਮੈਂ ਜਿਹੜੀ ਅਸੀਂ ਫੋਟੋ ਦੇਖੀ ਆ ਉਹਦੇ ਵਿੱਚ ਦੋ ਹੀ ਬ- ਬੱਚੇ ਹੀ ਆਉਂਦੇ ਆ।
ਤੁਹਾਡੀ ਮੈਨੇਜਰ ਸਾਹਿਬ ਨਾਲ ਗੱਲਬਾਤ ਹੋਈ ਹੈ, ਕੀ ਕਹਿੰਦੇ?
ਹਾਂਜੀ, ਉਹ ਕੋਈ ਗੱਲ ਗੱਲ ਨਹੀਂ ਸੁਣ ਰਹੇ ਹੈਗੇ।
ਤੇ ਕੋਈ ਸਿਕਿਉਰਿਟੀ ਗਾਰਡ ਵਾਲੇ ਹੈਗੇ ਹੀ ਇਹਨਾਂ ਕੋਈ ਬਾਹਰ ਪਤਾ ਨਹੀਂ ਲੱਗਾ ਕੌਣ ਕਿੱਥੇ ਲੈ ਕੇ ਗਿਆ ਬੈਗ?
ਅਸੀਂ ਐਫ ਆਈ ਆਰ ਦਰਜ ਕਰਾਉਣੀ ਆ, ਠੀਕ ਆ। ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰਾ ਬਹੁਤ ਨੁਕਸਾਨ ਹੋਇਆ, ਮੇਰੀ ਬਹੁਤ ਜ਼ਿਆਦਾ ਇਨਸਲਟ ਹੋਈ, ਮੇਰੇ ਸਾਰੇ ਗੈਸਟ।
ਤੁਹਾਡਾ ਮੈਡਮ
ਸੀਗਾ ਸ਼ਰਾਬਾਂ ਪੀਂਦੇ ਆ। ਇਹ ਬਾਉਂਸਰ ਕਾਹਦੇ ਆ? ਕਾਹਦੇ ਰੱਖੇ ਬਾਉਂਸਰ? ਇਹ ਨਹੀਂ ਚੋਰੀ ਕਰਨ ਰੱਖੇ ਹੋ।
ਭਾਜੀ, ਮੈਨੇਜਰ ਸਾਹਿਬ ਕਹਿੰਦੇ ਆ ਬੰਦੇ ਕੋਟ ਪੈਂਟ ਪਾ ਕੇ ਆਏ, ਅਸੀਂ ਕਿੱਦਾਂ ਕਹਿ ਦਈਏ ਕਿ
ਭਾਜੀ, ਇਹ ਕਰਨ ਇਹ ਸੋਚਣਾ ਹੀ ਹੈਗਾ।
ਇਹਨਾਂ ਇਹਨਾਂ ਦਾ ਐਂਟਰੈਂਸ, ਐਗਜ਼ਿਟ ਗੇਟ, ਉੱਥੇ ਕੋਈ ਕੈਮਰਾ ਹੈਗਾ? ਕੋਟ ਪੈਂਟ ਪਾ ਕੇ ਆਏ ਆ, ਇਸੇ ਕੰਮ ਨੂੰ ਆਉਂਦੇ ਆ। ਇਹ ਇੱਕ ਕੰਮ ਨਹੀਂ ਹੋਇਆ, ਸਾਰੇ ਜ਼ਿਲ੍ਹੇ 'ਚ ਹੁੰਦਾ।
ਕਹਿੰਦੇ ਹੁਣ ਸਾਨੂੰ ਨਹੀਂ ਨਾ ਪਤਾ ਕੋਈ ਵਿਆਹ 'ਚ ਆਇਆ ਬੰਦਾ, ਅਸੀਂ ਕਿੱਦਾਂ ਕਹਿ ਦਈਏ ਕਿਸੇ ਨੂੰ?
ਨਿਗਰਾਨੀ ਰੱਖੋ। ਇਨ ਨੋਟ ਤੇ ਕੈਮਰੇ ਲੱਗੇ ਆ।
ਭਾਜੀ, ਲੱਖ ਦੋ ਲੱਖ ਰੁਪਏ ਸਾਡੇ ਕੋਲ
ਇਨ ਨੋਟ ਚਾਹੇ ਚਾਹੇ ਮੈਂ ਕੋਟ ਪੈਂਟ ਪਾ ਕੇ ਆਇਆ, ਚਾਹੇ ਮੈਂ ਕੋਟ ਦਾ ਪਜਾਮਾ ਪਾ ਕੇ ਆਇਆ, ਇਹਨਾਂ ਇਹ ਨੋਟ ਤੇ ਨਿਗਰਾਨੀ ਹੈਗੀ ਆ। ਇਹਨਾਂ ਤੇ ਤਾਂ ਆ ਗਏ, ਕੋਟ ਪੈਂਟ ਦੇਖ ਲੈ ਸਾਲੇ ਬਾਹਰ ਕਿੱਥੇ ਨਿਕਲੇ? ਨਿਕਲੇ ਉਹ ਦਰਵਾਜ਼ੇ ਰਾਹੀਂ।
ਕਹਿੰਦੇ ਗੇਟ ਹੀ ਸਾਡਾ ਇੱਕ ਵਾ।
ਉਹ ਬਾਹਰ ਨੋ ਸੋ ਕਰ ਭੈਣ ਦੀ ਲਾਈਨਾਂ ਤੇ।
ਦੀਆਂ ਸੀਸੀਟੀਵੀ ਫੋਟੋਜ਼ ਵਗੈਰਾ ਉਹਨਾਂ ਨੇ ਲੈ ਲਈਆਂ, ਅਸੀਂ ਉਹਨਾਂ ਨੂੰ ਦੇ ਦਿੱਤੀਆਂ। ਸੂਟ ਬੂਟ ਪਾ ਕੇ ਆਇਓ ਦੋ ਤਿੰਨ ਬੰਦੇ ਜਿਹੜੇ ਉੱਥੇ ਵਿੱਚ ਬੈਠੇ ਆ, ਦੋ ਬੰਦੇ ਆ ਸੂਟ ਬੂਟ ਪਾਏ ਆ ਔਰ ਉਹ ਪਰਸ ਚੱਕ ਕੇ ਦੌੜ ਦੌੜਦੇ ਕਲੀਅਰ ਦੀਦੇ ਆ। ਉਹਦੇ ਵਿੱਚ ਸਾਡਾ ਕੀ ਦੋਸ਼ ਆ? ਅਸੀਂ ਕਿਸੇ ਗੈਸਟ ਨੂੰ ਪੁੱਛ ਥੋੜੀ ਸਕਦੇ ਕਿ ਤੁਸੀਂ ਕੌਣ ਆ ਜਾਂ ਕਿੱਦਾਂ।
ਕਿੰਨੇ ਕੁ ਜਾਣੇ ਸੀਗੇ ਸਰ ਬੰਦੇ?
ਦੋ ਦੋ ਬੰਦੇ
ਕਿੰਨੀ ਕਿੰਨੀ ਉਮਰ ਦੇ ਲੱਗਦੇ ਪਏ ਜੀ ਉਹ?
ਸੀ ਇੱਦਾਂ ਹੁਣ ਤੁਹਾਨੂੰ ਅਸੀਂ ਫੋਟੋਜ਼ ਦੇ ਦਿੱਤੀਆਂ, ਤੁਸੀਂ ਖੁਦ ਦੇਖ ਲਓ, ਹਨਾ? ਜੋ
ਲੱਗਿਆ ਵੀ ਕਿਹੜੇ ਕਿੱਧਰੋਂ ਗਏ ਮੁੜ ਕੇ ਵਾਪਸੀ?
ਨਹੀਂ, ਕੁਝ ਨਹੀਂ ਪਤਾ। ਉਹ ਦੇਖੋ, ਗੇ- ਡੋਰ ਤਾਂ ਇੱਕ ਹੀ ਹੈ ਸਾਡੇ ਕੋਲ, ਇੱਕੋ ਹੀ ਡੋਰ ਹੈ ਇੱਥੋਂ ਨਿਕਲਣ ਲਈ। ਉਹ ਡੋਰ ਤੋਂ ਬਾਹਰ ਨਿਕਲ ਕੇ ਗਏ ਆ ਸਾਡਾ। ਹਾਂਜੀ।
ਸਰ, ਕਸਟਮਰ ਦਾ ਥੋੜਾ ਜਿਹਾ ਇੱਕ ਇਲਜ਼ਾਮ ਲਾਏ ਲਾਉਂਦੇ ਆ ਕਿ ਸਾਡੇ ਦੋ ਤਿੰਨ ਮਿੰਟ ਲਈ ਇਹ ਕਹਿੰਦੇ ਕਿ ਸਾਡੇ ਕੈਮਰੇ ਬੰਦ ਹੋ ਗਏ।
ਬਿਲਕੁਲ ਨਹੀਂ।
ਸੀਸੀਟੀ ਕੈਮਰੇ
ਬਿ- ਬਿਲਕੁਲ ਨਹੀਂ। ਦੇਖਿਓ, ਸੀਸੀਟੀਵੀ ਕੈਮਰੇ ਚੱਲ ਰਹੇ ਆ। ਪੁਲਿਸ ਨੂੰ ਅਸੀਂ ਉਹ ਬੰਦੇ ਦਿਖਾ ਦਿੱਤੇ ਆ, ਅਸੀਂ ਵੀਡੀਓਜ਼ ਦੇ ਦਿੱਤੀਆਂ, ਪਰਿਵਾਰ ਨੂੰ ਦੇ ਦਿੱਤੀਆਂ, ਉਹਨਾਂ ਨੂੰ ਦੇ ਦਿੱਤੀਆਂ। ਸਾਡੇ ਕੋਲ ਉਹ ਪਰਿਵਾਰ ਵੱਲੋਂ ਹੀ ਇੱਕ ਐਮਸੀ ਸਾਹਿਬ ਆਏ ਸੀ, ਉਹਨਾਂ ਨੂੰ ਦੇ ਦਿੱਤੀਆਂ। ਸਾਡਾ ਅਸੀਂ ਤਾਂ ਜਿਹੜੀ ਰਿਕਾਰਡਿੰਗਸ ਸੀਗੀਆਂ ਉਹਨਾਂ ਨੂੰ ਅਸੀਂ ਦੇ ਦਿੱਤੀਆਂ। ਜੋ ਜਿਹੜੇ ਕੋਈ ਬੰਦੇ ਸੀ ਉਹ ਬਕਾਇਦਾ ਸੂਟ ਬੂਟ ਪਾ ਕੇ ਉਹ ਵਿੱਚ ਬੈਠੇ ਆ। ਔਰ ਸ- ਦੇਖੋ, ਤੁਸੀਂ ਸਾਡੀ ਪ੍ਰੋਬਲਮਸ ਵੀ ਸਮਝ ਸਕਦੇ ਆ, ਸੂਟ ਬੂਟ ਪਾ ਕੇ ਆਏ ਬੰਦਿਆਂ ਨੂੰ ਅਸੀਂ ਕਿੱਦਾਂ ਪੁੱਛ ਸਕਦੇ ਕਿ ਤੁਸੀਂ ਕੌਣ ਆ? ਉਹ ਤਾਂ ਪਰਿਵਾਰ ਦਾ, ਦੇਖੋ, ਜਾਗੋ ਦਾ ਫੰਕਸ਼ਨ, ਜੇ ਪਰਿਵਾਰ ਆਰੋਪ ਲਾਉਂਦਾ ਉਹਨਾਂ ਦਾ ਲਾਸ ਹੋਇਆ, ਮੈਂ ਉਹਨਾਂ ਨਾਲ ਸਹਿਮਤ ਹਾਂ। ਵੱਡੀ ਅ, ਉਹ ਜੇ ਉਹਨਾਂ ਦਾ ਕੋਈ ਪਰਸ ਵਿੱਚ ਕੁਝ ਵੀ ਉਹਨਾਂ ਦਾ ਗਿਆ, ਉਹ ਨੁਕਸਾਨ ਆ, ਮੈਂ ਮੰਨਦਾ, ਪਰ ਜਾਗੋ ਦਾ ਫੰਕਸ਼ਨ ਆ, ਇੱਕੋ ਹੀ ਪਰਿਵਾਰ ਦਾ ਇਹ ਫੰਕਸ਼ਨ ਆ।
ਸਾਡੇ ਆਰੋਪ ਲਾਉਣ ਦੇ ਨਾਲੋਂ ਬੈਟਰ ਸੀ ਕਿ ਉਹਨਾਂ ਦਾ ਵੀ ਨਿਗਰਾਨੀ ਰੱਖਣਾ ਫਰਜ਼ ਬਣਦਾ ਕਿ ਜੇ
ਤੁਹਾਡੀ ਸਰ ਪਰਿਵਾਰ ਨਾਲ ਗੱਲਬਾਤ ਹੋਈ ਹੁਣ ਕੀ?
ਬਿਲਕੁਲ ਬਿਲਕੁਲ, ਸਾਡੇ ਕੋਲ ਹੀ ਬੈਠੇ ਗਏ ਆ ਉਹ ਤਾਂ ਸਾਡੇ ਨਾਲ ਤਾਂ ਉਹਨਾਂ ਨੇ ਨਹੀਂ, ਸਾਡੇ ਨਾਲ ਦੇਖੋ, ਸਾਡੇ ਨਾਲ ਨੁਕਸਾਨ ਬਾਰੇ ਕੋਈ ਗੱਲ ਨਹੀਂ ਹੋਈ। ਸਾਡੇ ਨਾਲ ਸਿਰਫ ਇਹ ਗੱਲ ਹੋਈ ਸੀ, ਸਾਡਾ ਪਰਸ ਚੋਰੀ ਹੋਇਆ, ਉਹ 'ਚ ਸਾਡੇ ਗਹਿ- ਗਹਿਣੇ ਸੀ, ਸਾਡੇ ਪੈਸੇ ਸੀ। ਸਾਨੂੰ ਇਹ ਨਹੀਂ।
ਪੁਲਿਸ ਆਈ ਸੀ, ਇੱਕ ਵਿਅਕਤੀ ਨੂੰ ਲੈ ਕੇ ਗਈ ਹੈ, ਕੌਣ ਵਿਅਕਤੀ ਉਹ?
ਉਹ ਜਿਹੜਾ ਇੱਕ ਵਿਅਕਤੀ ਆ, ਉਹ ਇੱਕ ਸਫਾਈ ਕਰਮਚਾਰੀ ਕੋਈ ਹੈਗਾ। ਉਹ ਉਹਦੇ ਲਈ ਜੇ ਇਹ ਜਿਹੜੇ ਐਮਸੀ ਸਾਹਿਬ ਆਏ ਸੀ, ਉਹ ਕਹਿੰਦੇ ਕਿ ਮੈਨੂੰ ਇਹਨਾਂ ਤੇ ਡਾਊਟ ਆ। ਅਸੀਂ ਸਾਡੇ ਕੋਲ ਇਸ ਵੇਲੇ ਉਹ ਕੰਮ ਕਰ ਰਿਹਾ ਸੀ।
ਇੱਥੇ ਕੰਮ ਕਰਦਾ ਸੀਗਾ ਰਿਜ਼ੋਰਟ ਦੇ ਵਿੱਚ? ਕੀ ਨਾਮ ਸੀ ਉਹਦਾ?
ਨਾਮ ਤਾਂ ਕੀ ਸੀ? ਅਰਜੁਨ। ਅਰਜੁਨ।
ਤੇ ਜਿਨ੍ਹਾਂ ਦੇ ਸਰ ਫੰਕਸ਼ਨ ਆ, ਉਹਨਾਂ ਦਾ ਕੀ ਨਾਮ ਵਗੈਰਾ ਉਹਨਾਂ ਦਾ?
ਮੈਨੂੰ ਨਹੀਂ ਪਤਾ ਕੀ ਨਾਮ ਹੈ।
ਨਹੀਂ, ਤੁਹਾਡੇ ਕੋਲ ਸਰ ਐਂਟਰੀ ਵਗੈਰਾ ਹੋਣੀ?
ਕੱਢ ਦਿੰਨੇ ਆ, ਕਿਹਦੇ ਨਾਂ ਤੇ ਬੁਕਿੰਗ ਹੈ?
ਨੂੰ ਕਹਿੰਦੇ ਵੀਹ ਲੱਖ ਤੋਂ ਜ਼ਿਆਦਾ ਨੁਕਸਾਨ ਹੋਇਆ।